ਹਾਂ, ਇੱਧਰ ਖੁੱਲਿਆ, ਉਧਰੋਂ ਸਮਾਨ ਲੈ ਕੇ ਵਾਪਸ।
ਨਹੀਂ, ਸਮਾਨ ਪਾ ਦੇ, ਪਰ ਜ਼ਿਆਦਾ ਕੰਮ ਥੋੜੀ ਸਰਦਰਦੀ ਬਣ ਜਾਂਦੀ। ਸਾਡੇ ਨਾਲ ਹੋਈਆਂ ਹੈ, ਤੈਨੂੰ ਮੈਂ ਤਾਂ ਦੱਸਦਾ, ਤੈਨੂੰ ਤੂੜੀਆਂ ਦੋ ਸਾਡੇ ਕੋਲ।
ਚੱਲ ਮੈਨੂੰ ਤਾਂ ਚੱਲਦੀ ਜਾਂਦੀ ਆ।
ਖੜੰਬੇ ਸੀ ਹਾਰ ਕੇ ਟਪਾਈ ਹੈ। ਉਧਰ ਤਾਂ ਮਸ਼ੀਨ ਆ ਚੱਲੀ ਆਇਆ ਕਰੇ, ਉਧਰ ਤੁਰਿਆ ਆਈ ਬਾਈ ਕਰਾ, ਇੱਥੇ ਖੁੱਲ ਗਿਆ, ਆਈ ਕਰਾ, ਬੈਲਟ ਲੈਣ ਲੱਗ ਗਈ ਦੀ। ਨਾ ਤਾਂ ਉਧਰ ਚੱਲਦਾ, ਨਾ ਉਧਰ ਸਰਦਾ ਸੀ।
ਗੱਠਾਂ ਵਾਲੀ ਮਸ਼ੀਨ ਵੀ ਹੈ ਜੀ।
ਮੈਨੂੰ ਪਤਾ ਸਾਰੀ ਗੱਲ ਮੈਂ।
ਉਹ ਫਿਰ ਇਹ ਤਾਂ ਫਾਹਾ ਵੜ ਦਿੰਦਾ ਤਾਂ ਜਿਵੇਂ ਆਹ ਮਸ਼ੀਨ ਇਹਨੂੰ ਸੰਭਾਲਤੀ ਵੀ ਤੇਰੀ ਹੈ, ਮੈਨੂੰ ਨਹੀਂ ਪਤਾ, ਇਹ ਤਾਂ ਐਂ ਕਰਦਾ।
ਬੰਦਾ ਚੰਗਾ ਹੋਵੇ ਜੇ ਇਹ ਫੋਰਮੈਨ ਉਹ ਇਹ ਚਲਾ ਜਾਣਗੇ।
ਇਹ ਕਿਹੜੇ ਇਹੀ ਹੁੰਦਾ ਹੈ। ਕਣਕਾਂ ਚ ਨਹੀਂ ਆਈ ਕਿਹੜੀ, ਇਹੀ ਹੁੰਦਾ।
ਉਹ ਫੇਰ ਚਲਾ ਜਾਣਗੇ ਚੰਗਾ, ਜਿਵੇਂ ਤੂੰ ਉਹ ਬੰਦੇ ਦਾ ਤਾਂ ਉਹਨੇ ਚਲਾਉਣੇ।
ਉਹ ਦੱਸਾਂ ਕਿਵੇਂ ਕਰਦੇ ਸੀਗੇ?
ਦੱਸ ਦੇ, ਤੈਨੂੰ ਕੋਈ ਚੱਕਰ ਨਹੀਂ।
ਦੱਸ ਦੇ।
ਤਾਂ ਤੇ ਸੰਗਦਾ ਕਿਉਂ ਹੈ?
ਉਹ ਗੱਲ ਐ ਸੀ, ਜਿਵੇਂ ਹੁਣ ਮਾ- ਜੇ ਜ਼ਿਮੀਂਦਾਰ ਨੇ ਤਾਂ ਕਹਿਣਾ ਯਾਰ ਬਈ ਥੋੜੀ ਠੰਡ ਹੋ ਗਈ, ਬੱਲੀ ਚ ਦਾਣਾ ਆਊਗਾ। ਕਹਿੰਦਾ ਹਾਂ ਬਈ ਦਾਣਾ ਆਉਣਾ। ਕਹਿੰਦਾ ਹਾਂ ਬਈ, ਕਹਿੰਦਾ ਕਿਵੇਂ? ਕਹਿੰਦਾ ਹਾਂ ਬਈ ਬੰਦ ਕਰ ਦੇਣੇ ਆ, ਗੇੜਾ ਜਿਹਾ ਲਾ ਦਿੰਦੇ ਤੇ ਬੰਦ ਕਰ। ਮਸ਼ੀਨ ਸਾਈਡ ਤੇ ਖੜਾਈ, ਚੰਗੀ ਇੰਗਲਿਸ਼ ਕੀਤੀ ਤੇ ਆਰਾਮ ਨਾਲ ਸੋ ਗਏ। ਤੜਕੇ ਅੱਠ ਵਜੇ ਲੱਗ ਗਿਆ। ਫਿਰ ਕਣਕ ਕੀ ਵੱਢੂਗੀ?
ਸਾਡੇ ਨਾਲ ਵੀ ਆਇਆ ਸੀ ਇੱਕ।
ਹੁੰਦਾ ਆਂਦਾ ਕੋਈ ਨਹੀਂ ਬਈ ਬਸ।
ਆਲਾ ਬਈ।
ਕਿਆ ਤੁਹਾਨੂੰ ਮੰਨਾ ਸਾਡੇ ਨਾਲ ਵੀ ਆਇਆ ਸੀ ਇੱਕ।
ਚੱਕਰ।
ਆਇਆ ਸੀਗਾ।
ਲੱਖਾ।
ਇੱਕ ਬੰਦਾ ਆਇਆ ਸੀ ਮੇਰੇ ਕੋਲੇ ਗੰਗਾ ਦਾ ਫੰਡੀ ਚਾਹ ਵੀਡੀਓ ਬਣਾ।
ਛੇ ਵਜੇ ਤੱਕ ਵੀ ਚੱਲਦੀ।
ਅਸੀਂ ਚਾਰ ਵਜੇ ਤੱਕ ਚਲਾਉਂਦੇ ਛੋਟੀ ਮਸ਼ੀਨ।
ਡਰਾਈਵਰ ਸੀਗਾ। ਮੈਂ ਕਿਹਾ ਵੀ ਫੋਨ ਤੇ ਗੱਲ ਹੋਈ, ਮੈਂ ਕਿਹਾ ਵੀ ਕਿੰਨੇ ਕਿੰਨੇ ਪੈਸੇ ਲਏਗਾ?
ਚਲਾਈਆਂ।
ਕਹਿੰਦਾ ਸੱਤਰ ਸੱਤਰ। ਮੈਂ ਕਿਹਾ ਸੱਤਰ ਸੱਤਰ ਦੀ ਮਤਲਬ ਸਟਾਫ ਹੀ ਹੋਊਗਾ ਗੰਗਾ ਦਾ ਫੰਡੀ ਫੰਡੀ। ਮੈਂ ਕਿਹਾ ਸਟਾਫ ਕਹਿੰਦਾ ਨਾ ਮੈਂ ਇਕੱਲਾ।
ਬੰਦੇ ਕੋਲ ਨਹੀਂ।
ਮੈਂ ਕਿਹਾ ਸੱਤਰ ਸੱਤਰ ਯਾਰ, ਮੈਂ ਸੱਤਰ ਜੀ ਦਾ ਸਟਾਫ ਰੱਖਦਾ ਨਾ। ਕਹਿੰਦਾ ਮੈਂ ਤਾਂ ਇਕੱਲਾ ਰਹੂੰ। ਕਰਦੇ ਕਰਦੇ ਮੈਂ ਵੀਹ ਹਜ਼ਾਰ ਕਰਿਆ ਤੇ ਕਰਦੇ ਆ ਗਿਆ ਉਹ ਅਹ, ਪੈਂਤੀ ਹਜ਼ਾਰ ਤੇ ਤੀਹ 'ਚ ਸਾਡੀ ਫੋਰਮੈਨ ਨਾਲ ਰਸਤਾ। ਤੇ ਮੈਂ ਕਿਹਾ ਯਾਰ ਤੂੰ ਟਾਈਮ ਨਾਲ ਆਇਆ ਕਰ ਬਾਈ, ਕੋਈ ਗਰੀਸ ਪਾਣੀ ਕਰਨਾ। ਹੂੰ ਮੈਂ ਡਰਾਈਵਰ ਹਾਂ, ਮੈਂ ਕਿਉਂ ਗਰੀਸ ਪਾਣੀ ਕਰਾਂ? ਗਰੀਸ ਪਾਣੀ ਕਰੋ ਤੁਸੀਂ। ਮੈਂ ਕਿਹਾ ਇਹ ਕਮਾਲ ਦੀ ਗੱਲ ਹੈ ਯਾਰ ਬਈ।
ਸਾਡੇ ਕੋਲ ਪ੍ਰੀਤ ਮਸ਼ੀਨ ਨਾ ਆਖਰਾ ਕੋਲ ਪੁੱਛ ਲੈ, ਇੱਕ ਦਿਨ ਪੈਂਹਠ ਕਿੱਲੇ ਵੱਢ ਗਈ।
ਵੜਨ ਦੀ ਹੈ ਬਈ ਭੈਣ ਜੋ ਅੜਤਾਲੀ ਕਿੱਲੇ ਦਾ ਟਰੈਕਟਰ ਵਾਲੀ ਨਾ ਵੜਦੇ ਮੰਨ ਜਾਏਗਾ ਸਰ?
ਨਹੀਂ ਚੱਲੀ।
ਅਠਵੰਜਾ ਕਿੱਲੇ ਤਾਂ ਇਹਨਾਂ ਨੇ ਵੱਡੇ ਐ ਔਰ ਏ ਐਸ ਨਾਲ ਫੋਰਮੈਨ ਨੇ।
ਵੱਡੇ ਜਾਂਦੇ ਆ, ਵੱਡੀ ਤਾਂ ਯਾਰ ਤੋਰਾ ਹੀ ਬੜਾ।
ਏ ਐਸ ਫੋਰਮੈਨ ਦੇ ਹੱਥੋਂ ਆਈ ਸੀ।
ਯਾਰ ਛਿਆਲੀ ਸੰਤਾਲੀ ਨੂੰ ਤਾਂ ਅਸੀਂ ਹੱਥ ਮਾਰਿਆ ਹੋਇਆ ਛੋਟੀ ਨਾਲ।
ਓਏ ਛੋਟੀ ਦਾ ਬਹੁਤ ਸੌਖਾ।
ਤੁਸੀਂ ਤਾਂ ਧੱਕੇ ਹੀ ਵਾਲਾ ਕਰਦੇ ਹੋ ਮਸ਼ੀਨ ਨਾਲ, ਮੈਂ ਤਾਂ ਆਪ ਕਮਾਲ ਮੰਨੀ ਨਾ ਤੁਹਾਡੀ ਯਾਰ।
ਹਾਂ।
ਕੋਈ ਦਰਖਤ ਨਾਲ।
ਹੈਂ?
ਯਾਰ ਨੌ ਦਸ ਵਜੇ ਜਦੋਂ ਬਗਾਨੇ ਦੇ ਬਾਅਦ ਤੋਂ ਮੁੱਕਰ ਗਿਆ ਆ ਕੇ ਆਪਦੀਆਂ ਅਸੀਂ ਦੋ ਟਰਾਲੀਆਂ ਭਰ ਕੇ ਲਿਆਉਣੀਆਂ ਸਾਡੇ ਕੋਲ ਸੌ ਸੌ
ਫਰਕ ਕਿਉਂ ਨਹੀਂ ਬਾਈ ਯਾਰ? ਇਹ ਸਾਡੇ ਬਰਾਬਰ ਚੱਲਦੀ ਸੀ ਭੈਣ ਜੋ ਅੱਖਾਂ ਮਜਾਦੀਆਂ ਸਾਡੀਆਂ, ਸਾਡੀ ਤਾਂ ਗੇਰੀ ਨਾ ਲੱਗੇ।
ਪੌਣੀ ਹੀ ਪ੍ਰੀਤ ਆ ਫਤਿਹਪੁਰੀਏ, ਸੱਤ ਸਾਲ ਚਲਾਈ ਮੈਂ।
ਹੈਲੋ।
ਤੇ ਭੈਣ ਦੂਜੀ ਵੱਡੀ ਨੂੰ ਪਹਿਲੋਂ ਵੜ ਦਿੰਦੀ।
ਵੱਡੀ ਤਾਂ ਮਾੜਾ ਜਿਹਾ ਉਹਦੇ ਅੱਖਾਂ ਨੂੰ ਦਿੱਤਾ।
ਕਟਰ ਵੀ ਛੋਟਾ ਸੀ ਉਹਦਾ ਨਾਲੇ।
ਕੋਈ ਗੱਲ ਹੈ।
ਪਹਿਲਾਂ ਵੜ ਦਿੰਦੀ।
ਹਾਈ ਲੋ ਵਾਲਾ ਤੇ ਚੱਲ ਵੀ ਮਹੀਨ ਗਈ, ਉਹਦੇ ਤਾਂ ਗੇਰ ਹੀ ਇੱਕ ਹੈ ਵਿਚਾਰੀ ਦੇ ਜਾਊ ਕਿੱਧਰ ਅਗਲਾ।
ਕੋਈ ਗੱਲ ਹੈ।
ਸਹੀ ਗੱਲ ਆ।
ਚਲ ਕੋਈ ਕਰੂੰ।
ਫਰਕ ਉੱਥੇ
ਤੀਜਾ ਹੋਣੀ ਬਸ ਤਾਂ ਡ- ਛੱਡਦੀ ਹੈ ਫਿਰ ਫਿਰ ਉਹ ਇੰਜਣ ਮਰ ਜਾਂਦਾ ਹੈ।
ਫਰਕ ਜ਼ਿਆਦਾ ਨਹੀਂ ਪੈਂਦਾ।
ਆ ਵੀਡੀਓ ਕੱਟ ਕੇ ਦੁਬਾਰੇ ਬਣਾ ਫਿਰ ਤੈਨੂੰ ਚੀਜ਼।
ਥੋੜਾ।